ਮੇਰੇ ਕੋਲ ਪੰਚਾਇਤ ਆ ਗਈ ਜਦੋਂ ਮੈਂ ਐਮਪੀ ਬਣਿਆ ਨਵਾਂ ਨਵਾਂ, ਮੇਰੇ ਕੋਲ ਪੰਚਾਇਤ ਆ ਗਈ ਸਾਡੇ ਇਲਾਕੇ ਦੀ, ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਦੇਵਾਂਗੇ ਗ੍ਰਾਂਟ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ। ਮੈਂ ਥੋੜ੍ਹਾ ਜਿਹਾ ਦੱਸ ਦਿਓ। ਕਹਿੰਦੇ ਸਾਢੇ ਤਿੰਨ ਲੱਖ ਚਾਹੀਦਾ। ਮੈਂ ਸਾਢੇ ਤਿੰਨ ਲੱਖ ਵੀ ਦੇਵਾਂਗੇ, ਤੁਹਾਡੇ ਹੀ ਨੇ। ਥੋੜ੍ਹਾ ਜਿਹਾ ਦੱਸ ਦਿਓ ਵੀ ਕਾਹਦੇ ਵਾਸਤੇ ਚਾਹੀਦਾ, ਫਿਰ ਮੈਂ ਉਹ ਮਹਿਕਮੇ ਨੂੰ ਚਿੱਠੀ ਲਿਖ ਕੇ ਡੀਸੀ ਸਾਹਿਬ ਨੂੰ ਭੇਜ ਦੂੰਗਾ, ਉਹ ਪੈਸੇ ਆ ਜਾਣਗੇ। ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਵੀ ਮਤਲਬ ਕਿਤੇ ਰਾਤ ਨੂੰ ਕੰਧ ਟੱਪ ਕੇ ਘਰੇ ਨਾ ਆ ਜਾਣ ਵਾਪਸ, ਵੀ ਬੜੀ ਮੁਸ਼ਕਲ ਨਾਲ ਛੱਡ ਕੇ ਆਏ ਆ। ਕਹਿੰਦੇ ਕੀ ਮਤਲਬ? ਮੈਂ ਕਿਹਾ ਯਾਰ ਪਿੰਡ ਸਕੂਲ 'ਚ ਕੋਈ ਲਾਇਬ੍ਰੇਰੀ ਬਣਾ ਲਓ, ਕਮਰੇ ਪਾ ਦਿੰਦੇ ਆ ਦੋ ਸਕੂਲ 'ਚ, ਕੋਈ ਸਮਾਰਟ ਰੂਮ ਬਣਾ ਦਿੰਦੇ ਆ, ਐਂਬੂਲੈਂਸ ਦੇ ਦਿੰਦੇ ਆ ਤੁਹਾਡੇ ਪਿੰਡ ਨੂੰ, ਉਹ ਸੋਲਰ ਲਾਈਟਾਂ ਲਾ ਦਿੰਦੇ ਆ, ਉਹ ਆਰਓ ਵਾਲਾ ਫਿਲਟਰ ਵਾਲਾ ਵਾਟਰ ਪਾਣੀ ਸਾਰੇ ਪਿੰਡ ਨੂੰ ਪਿਆ ਦਿੰਦੇ ਆ। ਉਹ ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਤੋਂ ਬਿਨਾਂ ਜਿਹੜੀ ਦੂਜੀਆਂ ਗੱਲਾਂ ਕਹੀਆਂ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ, ਮੈਂ ਤਾਂ ਹੀ ਤਾਂ ਕਿਹਾ ਵੀ ਇਹ ਕਰ ਸਕਦੇ ਹਾਂ। ਕਹਿੰਦਾ ਫਿਰ ਸਾਡਾ ਕਸੂਰ ਨਹੀਂ ਜੀ, ਹੁਣ ਤੱਕ ਸਾਡੇ ਪਿੰਡ ਨੂੰ ਜਿੰਨੇ ਪੈਸੇ ਆਏ ਨੇ ਇਕੱਲੇ ਸ਼ਮਸ਼ਾਨ ਘਾਟ ਵਾਸਤੇ ਆਏ ਨੇ, ਹੋਰ ਤਾਂ ਕਿਤੇ ਆਏ ਹੀ ਨਹੀਂ ਸੀ। ਐਂ ਰੱਖਿਆ ਸਾਨੂੰ ਇਹਨਾਂ ਨੇ ਸ਼ਮਸ਼ਾਨ ਘਾਟਾਂ ਤੇ। ਹੁਣ ਤੁਹਾਡੀ ਮੰਗ ਤਾਂ ਨਹੀਂ ਕੋਈ ਰੰਧਾਵਾ ਸਾਹਿਬ ਸ਼ਮਸ਼ਾਨ ਘਾਟ ਨਾਲ ਸੰਬੰਧਿਤ? ਚਲੋ ਸ਼ੁਕਰ ਹੈ ਤੁਸੀਂ ਤਾਂ ਕਾਲਜ ਕੋਲਜ ਹੀ ਮੰਗਿਆ। ਲਓ ਫਿਰ ਤੁਹਾਨੂੰ ਅੱਜ ਖੁਸ਼ ਕਰ ਦਿੰਦੇ ਆ, ਕੁੜੀਆਂ ਦਾ ਕਾਲਜ ਡੇਰਾ ਬਾਬਾ ਨਾਨਕ ਬਣੂਗਾ। ਉੱਥੇ ਨਾਲ ਮੰਡੀ ਬੋਰਡ ਦੀ ਜ਼ਮੀਨ ਹੈ, ਮੈਂ ਪਤਾ ਕਰ ਲਿਆ ਉਹਨੇ ਚਿਰ ਜਿੰਨੇ ਚਿਰ ਤੁਸੀਂ ਬੋਲਿਆ ਸੀ ਮੈਂ ਅਫਸਰਾਂ ਤੋਂ ਪਤਾ ਕਰ ਲਿਆ। ਮੈਂ ਉਹੀ ਗੱਲ ਕਹਿਣਾ ਜਿਹੜੀ ਕਰ ਸਕਦਾ। ਅੱਠ ਸੌ ਕੁੜੀ ਉੱਥੇ ਪੜ੍ਹਦੀ ਹੈ, ਏਸੀ ਆਡੀਟੋਰੀਅਮ ਬਣਿਆ ਹੋਇਆ ਹੈ, ਪਰ ਨਾਲ ਉਹਦੀ ਜ਼ਮੀਨ ਹੈਗੀ ਹੈ। ਜਿੰਨਾ ਚਿਰ ਜ਼ਮੀਨ ਉਹ ਨਵੀਂ ਬਿਲਡਿੰਗ ਤਿਆਰ ਹੋਊਗੀ ਉਹਨਾਂ ਚ ਐਸੇ ਸਮੈਸਟਰ ਤੋਂ ਆਪਾਂ ਟੈਂਪਰੇਰੀ ਤੌਰ ਤੇ ਉੱਥੇ ਚਲਾ ਕੇ ਉਹਨਾਂ ਕੁੜੀਆਂ ਨੂੰ ਬਾਹਰ ਨਹੀਂ ਜਾਣਾ ਪਊਗਾ, ਇੱਥੇ ਹੀ ਪੜ੍ਹਨਗੀਆਂ ਤੇ ਤਰੱਕੀਆਂ ਕਰਨ ਸਾਡੀਆਂ ਧੀਆਂ, ਸਾਡੀਆਂ ਭੈਣਾਂ। ਤੇ ਮੰਡੀ ਵਾਲਾ ਵੀ ਅਸੀਂ ਪਤਾ ਕਰ ਲਿਆ, ਮੰਡੀ ਵੀ ਜਿਹੜੀ ਸ਼ਿਫਟ ਹੋ ਜੂਗੀ। ਤੇ ਬਿਜਲੀ ਬੋਰਡ ਦਾ ਜਿਹੜਾ ਉਹ P S P C L ਦੇ ਅਧਿਕਾਰੀਆਂ ਨੂੰ ਮੈਂ ਬੁਲਾ ਕੇ ਉਹਨਾਂ ਨਾਲ ਮੈਂ ਗੱਲ ਕਰਨਾ ਕਿ ਅਲਟਰਨੇਟਿਵ ਜਗ੍ਹਾ ਲੱਭ ਲਓ, ਕਿਉਂਕਿ ਸ਼ਹਿਰ ਦੇ ਵਿੱਚ ਆ ਗਿਆ ਜੇ ਗ੍ਰਿਡ ਤਾਂ ਵੈਸੇ ਵੀ ਕੋਈ ਅਣਸੁਖਾਵੀਂ ਘਟਨਾ ਦਾ ਖਤਰਾ ਬਣਿਆ ਰਹਿੰਦਾ। ਸੋ ਗ੍ਰਿਡ ਜਿਹੜਾ ਬਾਹਰ ਕਰ ਦਾਂਗੇ। ਇਹ ਤੁਹਾਡੀਆਂ ਤਿੰਨ ਮੰਗੀਆਂ ਸੀ, ਸ਼ੁਕਰ ਹੈ ਇਹਦੇ ਵਿੱਚ ਕੋਈ ਸ਼ਮਸ਼ਾਨ ਘਾਟ ਨਾਲ ਜਾਂ ਕੋਈ ਟੋਬੇ ਟੁੱਬੇ ਨਾਲ ਨਹੀਂ ਸੀਗਾ, ਤੇ ਬਚਾਅ ਹੋ ਗਿਆ ਤੁਹਾਡਾ ਅੱਜ। ਹੈਂ ਸਟੇਡੀਅਮ ਤਾਂ ਬਣਾਉਣੀ ਬਣਾਉਣੇ ਨੇ, ਮੈਂ ਤੁਹਾਨੂੰ ਕਹਿਤਾ। ਉਹਦਾ ਮੈਂ ਖੇਡ ਮੰਤਰੀ ਵੀ ਨਾਲ, ਮੈਂ ਤਾਂ ਖੇਡਾਂ ਦਾ ਬਹੁਤ ਸ਼ੌਕੀਨ ਆ, ਵੈਸੇ ਆਪ ਵੀ ਆਪ ਵੀ ਸ਼ੌਕੀਨ ਆ ਮੈਂ। ਹੱਕ ਹਾਕੀ ਤੋਂ ਲੈ ਕੇ ਕ੍ਰਿਕਟ ਤੋਂ ਲੈ ਕੇ ਵਾਲੀਬਾਲ ਤੋਂ ਲੈ ਕੇ ਫੁੱਟਬਾਲ, ਸਾਰੀਆਂ ਖੇਡਾਂ ਦਾ ਮੈਂ ਵੈਸੇ ਫੈਨ ਆ। ਸੋ ਜੋ ਕਹੋਗੇ ਖੇਡਾਂ ਵਾਲਾ ਤਾਂ ਮੇਰੇ ਤੇ ਛੱਡ ਦਿਆ ਕਰੋ, ਤਾਂ ਉਹ ਖੇਡਾਂ ਵਾਲਾ ਕੰਮ ਤਾਂ ਜਿਹੜਾ, ਕਿਉਂਕਿ ਤੁਹਾਡੇ ਇਲਾਕੇ ਦੇ ਤਾਂ ਹਾਕੀ ਪਲੇਅਰ ਸਾਡੇ ਕੈਪਟਨ ਨੇ ਭਾਰਤ ਦੇ, ਤੁਹਾਡੇ ਇਲਾਕੇ ਦੇ ਮੁੰਡੇ ਤਾਂ ਹਾਕੀ ਖੇਡਦੇ ਬੜੀ ਵਧੀਆ ਭਾਰਤ ਦੀ ਟੀਮ ਦੇ ਵਿੱਚ ਸ਼ਾਮਲ ਨੇ। ਸੋ ਇਸ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਆਏ ਔਰ ਅੱਜ ਘਰ ਤਾਂ ਪੈਣੇ ਹੀ ਪੈਣੇ ਆ, ਚਲੋ ਜ਼ਿੰਦਗੀ ਨੇ ਪਟੜੀ ਤੇ ਆਉਣਾ, ਪਰ ਨਾਲ ਤਰੱਕੀਆਂ ਦੀਆਂ ਗੱਲਾਂ ਵੀ ਕਰਨੀਆਂ ਨੇ। ਮੈਂ ਜਿੰਨਾ ਚਿਰ ਤੁਹਾਡੇ ਕੋਲੇ, ਜਿੰਨਾ ਚਿਰ ਤੁਸੀਂ ਸਾਡੇ ਨਾਲ ਹੋ ਔਰ ਜਿੰਨਾ ਚਿਰ ਖਜ਼ਾਨਾ ਜਿਹੜਾ ਉਹਦੀਆਂ ਚਾਬੀਆਂ ਸਾਡੇ ਕੋਲ ਨੇ, ਸਾਡੇ ਵੱਲੋਂ ਖਜ਼ਾਨਾ ਤੁਹਾਡੇ ਵੱਲ ਹੀ ਰਹੂਗਾ। ਜਿੰਨਾ ਜਿਹਦਾ ਦਿਲ ਕਰਦਾ ਉਹ, ਜਿਹਦਾ ਜਿਹੜਾ ਜਿੰਨਾ ਡਿਜ਼ਰਵ ਕਰਦਾ ਉਹਨੂੰ ਉਹ ਓਨਾ ਮਿਲ ਜੂਗਾ। ਪੈਸੇ ਤੁਹਾਡੇ ਨੇ ਖਜ਼ਾਨੇ 'ਚ, ਭਾਵੇਂ ਭਾਵੇਂ ਜਿਵੇਂ ਮਰਜ਼ੀ ਹੋਵੇ, ਟੈਕਸ ਦਾ ਪੈਸਾ ਤੁਹਾਡੇ ਟੈਕਸ ਦਾ ਪੈਸਾ ਹੈ। ਇਸ ਇਹ ਰਾਜਨੀਤੀ ਨੂੰ ਹੀ ਧੰਦਾ ਬਣਾਉਣ ਨਹੀਂ ਆਏ, ਪੈਸਾ ਕਮਾਉਣ ਨਹੀਂ ਆਏ। ਪੈਸੇ ਕਮਾਉਣੇ ਹੁੰਦੇ ਮੈਂ ਕਲਾਕਾਰੀ ਚੋਂ ਬਹੁਤ ਕਮਾ ਲੈਂਦਾ। ਦਿੱਲੀ ਬੰਬੇ ਮੈਨੂੰ ਅੱਜ ਵੀ ਬੁਲਾਈ ਜਾਂਦੇ ਨੇ, ਕਹਿੰਦੇ ਆ ਜਾ। ਮੈਂ ਕਿਹਾ ਨਹੀਂ, ਹੁਣ ਤਾਂ ਰੱਬ ਨੇ ਡਿਊਟੀ ਕਿਤੇ ਹੋਰ ਲਾਤੀ, ਹੁਣ ਤਾਂ ਅਗਲਾ ਕਿਨਾਰਾ ਹੀ ਦਿਖਦਾ, ਹੁਣ ਪਿਛਲਾ ਕਿਨਾਰਾ ਨਹੀਂ ਦੇਖਣਾ। ਹੁਣ ਤਾਂ ਕੱਚੇ ਤੇ ਠਿੱਲ ਪਏ ਬਸ, ਹੁਣ ਤਾਂ ਹੁਣ ਤਾਂ ਪ੍ਰਮਾਤਮਾ ਆਪ ਹੀ ਸਮੱਤ ਬਖਸ਼ੇ, ਬਲ ਬਖਸ਼ੇ, ਬਸ ਇਹੀ ਮੇਰੀ ਦੁਆ ਹੈ।